ਬਹੁਤ ਬਹੁਤ ਵਧਾਈਆਂ ਤਰਨਤਾਰਨ ਵਾਲਿਓ ਕਿਉਂਕਿ ਮੈਂ ਤੁਹਾਡੀ ਭਵਿੱਖਬਾਣੀ ਤਰਨਤਾਰਨ ਦੀ ਤਾਂ ਮੈਂ 10 ਤਰੀਕ ਵਾਲਾ ਜਿਹੜਾ ਇਕੱਠ ਹੋਇਆ ਸੀ ਜਿਉਂਵਰਸਿਟੀ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਦੇ ਵਿੱਚ ਉੱਥੇ ਦੱਸਤਾ ਸੀ ਵੀ ਤੁਸੀਂ ਕੀ ਕਰਨ ਜਾ ਰਹੇ ਹੋ ਕਿਉਂਕਿ ਮੈਂ ਤੁਹਾਡੇ ਰੰਗ ਢੰਗ ਜਿਹੜੇ ਉਹ ਦੇਖ ਲਏ ਸੀ ਸੋ ਕੋਈ ਪ੍ਰਵਾਹ ਨਹੀਂ ਕੋਈ ਫਰਕ ਨਹੀਂ ਪੈਂਦਾ ਸਾਨੂੰ ਪੰਜਾਬ ਲੁੱਟਿਆ ਜਾਵੇ ਤਬਾਹ ਹੋ ਜਾਵੇ ਬਰਬਾਦ ਹੋ ਜਾਵੇ ਸਾਡੀਆਂ ਜਵਾਨੀਆਂ ਨਸਲਾਂ ਚਟੇੜਾਂ ਮਰ ਜਾਣ ਮੈਂ ਤਰਨਤਾਰਨ ਵਾਲੇ ਥੋੜੇ ਪਿੰਡਾਂ ਜਾ ਕੇ ਆਇਆ ਸੋਣੇ 10 10 12 12 15 15 ਸਾਲ ਦੇ ਜਵਾਕ ਨਸ਼ਿਆਂ ਨਾਲ ਗੋਲੀਆਂ ਕੈਵਸੂਰ ਚਟੇ ਟੀਕਿਆਂ ਨਾਲ ਮਰ ਰਹੇ ਆ ਇਹ ਸਾਰੇ ਘਰਾਂ ਦੇ ਹਾਲਾਤ ਨੇ ਥੋੜੇ ਸਾਰੇ ਪਿੰਡਾਂ ਦੇ ਹਾਲਾਤ ਨੇ ਥੋੜੇ ਬਾਰਡਰ ਦੇ ਉੱਤੇ ਤੁਸੀਂ ਬੈਠੇ ਹੋ ਪਰ ਨਹੀਂ ਸੋਨੂੰ ਕੋਈ ਫਰਕ ਨਹੀਂ ਪੈਂਦਾ ਕਿਉਂਕਿ ਆ ਪਾਦਾਂ ਧੜੇ ਸਾਨੂੰ ਪਿਆਰੇ ਆ ਧੜੇ ਪਾਲਣੇ ਆ ਅਸੀਂ ਨਜ ਦੇਖਣੇ ਆ ਅਸੀਂ ਲਾਲਚ ਦੇਖਣੇ ਆ ਸਾਡੇ ਦਿਮਾਗ ਚ ਰਵਈਤ ਈ ਤਰ੍ਹਾਂ ਬਣੀਆਂ ਹੋਈਆਂ ਨੇ ਕੋਈ ਸਾਨੂੰ ਫਰਕ ਨਹੀਂ ਪੈਂਦਾ ਸਾਡੀਆਂ ਯੂਨੀਵਰਸਟੀਆਂ ਖੋਈਆਂ ਜਾਣ ਸਾਡੀਆਂ ਰਾਜਧਾਨੀਆਂ ਖੋਈਆਂ ਜਾਣ ਸਾਡੇ ਡੈਮ ਖੋਹੇ ਜਾਣ ਸਾਡੇ ਬੀਬੀ ਐਮਬੀ ਖੋਹੇ ਜਾਣ ਸਾਡੀ ਬੋਲੀ ਨੂੰ ਮਾਰਿਆ ਜਾਵੇ ਸਾਡੀਆਂ ਜ਼ਮੀਨਾਂ ਖੋਈਆਂ ਜਾਣ ਕੋਈ ਫਰਕ ਨਹੀਂ ਪੈਂਦਾ ਮੈਂ ਸਿਰਫ ਪੰਜਾਬ ਦੇ ਲੋਕਾਂ ਤੋਂ ਉਹਦੇ ਤਰਨਤਾਰਨ ਦੇ ਲੋਕਾਂ ਤੋਂ ਜਿਹੜੇ ਅੱਜ ਤੁਸੀਂ ਇਸ ਅਖੌਤੀਆਂ ਦੀ ਜਿੱਤ ਦੇ ਭੰਗੜੇ ਪਾ ਰਹੇ ਹੋ ਢੋਲ ਵਜਾ ਰਹੇ ਹੋ ਮਠਿਆਈਆਂ ਵੰਡ ਰਹੇ ਹੋ ਕਿਹੜੀ ਖੁਸ਼ੀ ਹੈ ਬਈ ਦੱਸੋਗੇ ਮਹਾਲੀ ਦੇ ਵਿੱਚ ਮੰਡੀ ਬੋਰਡ ਦੀ ਅਰਬਾਂ ਰੁਪਏ ਦੀ ਜ਼ਮੀਨ ਇਹਨਾਂ ਨੇ ਚੱਕਤੀ ਵੇਚਤੀ 90 ਕਿੱਲੇ ਪੀਐਸਪੀਸੀਐਲ ਪਾਵਰ ਕਾਮ ਦੀ ਜਿਹੜੀ 90 ਕਿੱਲੇ ਜ਼ਮੀਨ ਆ ਪਟਿਆਲੇ 'ਚ ਉਹਨੂੰ ਵੇਚਣ ਜਾ ਰਹੇ ਆ ਉਹਦੀ ਤਿਆਰੀ ਹੋ ਚੁੱਕੀ ਆ ਨੋਟੀਫਿਕੇਸ਼ਨ ਹੋ ਗਿਆ ਸਾਰੀਆਂ ਉੱਥੇ ਜਿਹੜੀਆਂ ਤਾਰਾਂ ਵਗੈਰਾ ਲੰਘਦੀਆਂ ਸੀ ਉਹਦੀਆਂ ਸੱਟ ਕੇਬ ਦੀਆਂ ਉਹ ਹਟਾਉਣ ਲੱਗੇ ਹੋਏ ਆ 90 ਕਿੱਲੇ ਉਹਨਾਂ ਨੇ ਆਉਣੇ ਥੋੜੇ ਦਿਨਾਂ ਦੇ ਵਿੱਚੀ ਚੱਕ ਦੇਣੀ ਆ ਜਿੰਨੀਆਂ ਪੰਜਾਬ ਦੀਆਂ ਕੋ ਪਬਲਿਕ ਸੈਕਟਰ ਨੇ ਪੰਜਾਬ ਦੇ ਪੰਜਾਬ ਦੀਆਂ ਸਰਕਾਰੀ ਜਾਇਦਾਦਾਂ ਨੇ ਉਹਨਾਂ ਨਿਸ਼ਾਨਦੇਹੀ ਹੋ ਰਹੀ ਆ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵੀ ਉਹਨਾਂ ਨੇ ਸਾਫ਼ ਕਰ ਦੇਣੀਆਂ ਨੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ 1500 ਏਕੜ ਜ਼ਮੀਨ ਬਾਗਬਾਨੀ ਵਿਭਾਗ ਦੀ ਜ਼ਮੀਨ ਉਹ ਵੀ ਇਹਨਾਂ ਨੇ ਨਿਸ਼ਾਨਦੇਹੀ ਕਰਨੀ ਸ਼ੁਰੂ ਕਰ ਦਿੱਤੀ ਹੈ। ਬਟੰਡੇ ਦੇ ਵਿੱਚ ਡੈਰੀ ਵਿਭਾਗ ਦੀ ਜ਼ਮੀਨ ਪਈ ਸੀ ਉਹ ਇਹਨਾਂ ਨੇ ਵੇਚ ਕੇ ਕਲੋਨੀ ਕੱਟਣੀ ਸ਼ੁਰੂ ਕਰ ਦਿੱਤੀ ਹੈ। ਕੋਈ ਸੋ ਨੂੰ ਫਰਕ ਨਹੀਂ ਪੈਂਦਾ ਇਹ ਪੰਜਾਬ ਦੇ ਜਿਹੜੇ ਸਰਕਾਰੀ ਜਾਇਦਾਦਾਂ ਨੇ ਪੰਜਾਬ ਦੇ ਆਧਾਰੇ ਨੇ ਇਹ ਲੋਕਾਂ ਦੀ ਪ੍ਰਾਪਰਟੀ ਆ ਲੋਕਾਂ ਦੀ ਜਾਇਦਾਦ ਆ ਇਹਨੂੰ ਵੇਚਣਾ, ਵਟਣਾ ਕੋਈ ਫਰਕ ਨਹੀਂ ਪੈਂਦਾ ਇਹ ਕਹਿੰਦਾ ਅਗਲੇ ਜਿੱਤ ਕੇ ਹੁਣ ਜੋ ਮਰਜੀ ਬੋਲੀ ਜਾਵੇ ਕੋਈ ਬੋਲੀ ਜਾਓ ਕੀ ਫਰਕ ਪੈਂਦਾ ਇੱਕ ਲਿਖਦਾ ਕੋਈ ਫਰਕ ਨਹੀਂ ਪੈਂਦਾ ਬਾਈ ਮਰੀਆਂ ਜਮੀਰਾਂ ਨੂੰ ਕੋਈ ਫਰਕ ਨਹੀਂ ਪੈਂਦਾ ਪਰ ਇੱਕ ਗੱਲ ਦਾ ਹੱਦ ਨਾ ਯਾਦ ਰੱਖਿਓ ਛੋਡੇ ਨਾਲ ਉਹ ਹੋਣੀ ਹੈ ਮੇਰੀ ਗੱਲ ਚੇਤੇ ਰੱਖਿਓ ਤੁਹਾਨੂੰ ਮੈਂ ਕਹਦਾ ਹਾਂ ਦੰਨਾ ਜਦੋਂ ਹਿਟਲਰ ਯਹੂਦੀਆਂ ਨੂੰ ਮਾਰਨ ਨਾਲੇ ਸ਼ੁਰੂ ਨਹੀਂ ਕੀਤਾ ਤਿਆਰੀ ਕਰ ਰਿਹਾ ਸੀ ਤਾਂ ਜਿਹੜੇ ਯਹੂਦੀ ਜਾਗਰੂਕ ਸੀ ਉਹਨਾਂ ਨੇ ਰੌਲਾ ਪਾਇਆ ਸੋਚਿਆ ਚਿੰਤਾ ਕਿਤੇ ਜਿਵੇਂ ਅਸੀਂ ਰੌਲਾ ਪਾ ਰਹੇ ਹਾਂ ਨਾਲਦਿਆਂ ਨੂੰ ਉਹਨਾਂ ਨੇ ਕਿਹਾ ਉਹ ਕਹਿੰਦੇ ਆਪਾਂ ਨੂੰ ਮਾਰੂਗਾ ਆਪਾਂ ਤਿਆਰੀ ਕਰ ਲਗੇ ਇਕਾ ਕਰ ਲਗੇ ਇਕੱਠੇ ਹੋ ਜੋ ਆਪਾਂ ਨੂੰ ਮਾਰਨ ਦੀ ਤਿਆਰੀ ਕਰ ਰਿਹਾ ਤਾਂ ਕੁਝ ਯਹੂਦੀ ਜਿਹੜੇ ਹਿਟਲਰ ਦੇ ਨੇੜੇ ਸੀ ਜਿਹੜੇ ਹਿਟਲਰ ਨੂੰ ਚੰਗਾ ਸਮਝਦੇ ਸੀਗੇ ਜਾਂ ਨਿਜ ਨਾਲ ਖੜੇ ਸੀ ਜਾਂ ਲਾਛਾਂ ਕਰਕੇ ਗਰਜਾਂ ਕਰਕੇ ਖੜੇ ਜਿਵੇਂ ਅੱਜ ਪੰਜਾਬ ਦੇ ਲੋਕ ਖੜੇ ਆ ਉਹ ਕਹਿੰਦੇ ਸਾਨੂੰ ਹਿਟਲਰ ਕੀ ਕਹਿ ਦੂ ਸਾਡੀ ਬਹੁਤ ਨੇੜੇ ਹਿਟਲਰ ਨਾਲ ਬਹੁਤ ਸਾਡੇ ਜਿਹੜੇ ਹਿਟਲਰ ਦੇ ਨਾਲ ਦੇ ਬੰਦੇ ਆ ਉਹਨਾਂ ਨੇ ਅਧਿਕਾਰੀਆ ਸਾੜਨ ਦਾ ਬੈਠ ਕੇ ਰੋਟੀਆਂ ਖਾਂਦੇ ਆ ਖਾਣੇ ਖਾਂਦੇ ਆ ਸਾਡੀਆਂ ਸਾਰੀਆਂ ਸੰਝਾਂ ਨੇ ਸਾਨੂੰ ਨਹੀਂ ਕੁਝ ਕਹਿੰਦਾ ਜਿੱਦ ਦੇ ਹਿਟਲਰ ਨੇ ਬਣਾੰਗਾ ਸ਼ੁਰੂ ਕੀਤਾ ਨਾ ਜਿਊਦੀਆਂ ਦਾ ਸਭ ਤੋਂ ਪਹਿਲਾਂ ਜਿਹੜੇ ਕਹਿੰਦੇ ਸੀ ਬਹੁਤ ਨੇੜੇ ਆ ਅਸੀਂ ਬੜੇ ਕਰੀਬੀ ਆ ਸਾਨੂੰ ਨਹੀਂ ਕੁਝ ਆਉਣ ਲੱਗਿਆ ਸਭ ਤੋਂ ਪਹਿਲਾਂ ਗੈਸ ਚੈਂਬਰਾਂ ਦੀਆਂ ਪੱਠੀਆਂ 'ਚ ਪਾ ਕੇ ਉਹ ਫੂਕੇ ਤੇ ਉਹ ਸਾੜੇ ਸੀ ਯਾਦ ਰੱਖਿਓ ਮੇਰੀ ਗੱਲ ਪੰਜਾਬ ਦੇ ਲੋਕੋ ਆ 3513 ਏਕੜ ਜ਼ਮੀਨ ਧਿਆਨ ਮਾਰ ਲਿਓ 3513 ਏਕੜ ਜ਼ਮੀਨ ਮਹਾਲੀ ਦੇ ਆ ਪਿੰਡ ਨੇ ਬੜੀ ਬਾਕਰਪੁਰ ਕਿਸ਼ਨਪੁਰਾ ਸੱਤ ਪੱਤੋ ਕੋੜੀ ਸਿਉ ਮਟਣਾ ਅੱਠਾਂ ਪਿੰਡਾਂ ਦੀ ਜ਼ਮੀਨ 3513 ਏਕੜ ਜ਼ਮੀਨ ਅਕਵਾਇਰ ਕਰਨ ਜਾ ਰਹੇ ਆ ਆਉਣ ਵਾਲੇ ਦਿਨਾਂ ਦੇ ਵਿੱਚ ਛੱਡਣਾ ਹੀ ਕੱਖ ਪੱਲੇ ਪੰਜਾਬ ਦੇ ਨਾਲ ਲਟੇਰਾਂ ਦਿੱਲੀ ਵਾਲਿਆਂ ਨੇ ਵੇਚ ਕੇ ਜ਼ਮੀਨਾਂ ਥੋੜੇ ਮੋਟੇ ਵੰਡ ਦੇਣਗੇ ਬੁੜੀਆਂ ਨੂੰ ਪਾ ਦੇਣਗੇ ਬੀਬੀਆਂ ਨੂੰ ਹਜ਼ਾਰ ਹਜ਼ਾਰ ਕੁਝ ਸ਼ਸ਼ਕਾ ਜਾਣਗੇ ਜਮੀਨਾਂ ਪੰਜਾਬ ਦੇ ਲੋਕਾਂ ਦੀਆਂ ਖੋਹ ਰੇ ਆ ਆ ਲੈਂਡ ਪੂਰੋਂ ਦੇ ਪਿੱਛੇ ਹਟਿਆ ਦੂਜੀ ਸਕੀਮ ਧਰ ਲਈ ਆ ਨੌਕਰੀਆਂ ਦੀ ਗੱਲ ਕਰ ਲੋ ਨਵਾਂ ਸ਼ਹਿਰ ਹਸ਼ਿਆਰਪੁਰ ਜਲੰਧਰ ਜਿੰਨੇ ਪਾਵਰ ਕਾਮ ਬਿਜਲੀ ਬੋਰਡ ਦੇ ਵਿੱਚ ਪੀਐਸਪੀਸੀਐਲ ਦੇ ਵਿੱਚ ਬੰਦੇ ਰੱਖੇ ਗਏ ਆ 80 80% ਬੰਦੇ ਬਾਹਰਲੇ ਰੱਖੇ ਜਾ ਰਹੇ ਆ 80 80% ਬੰਦੇ ਬਾਹਰਲੇ ਰੱਖੇ ਜਾ ਰਹੇ ਆ ਆ ਸਹਿਕਾਰੀ ਵੀ ਟੈਂਡ ਮਿਲਦੀਆਂ ਪੋਸਟਾਂ ਨਿਕਲੀਆਂ ਸੀਗੀਆਂ ਆ ਹੁਣ ਇੱਥੇ ਜਿਹੜੀ ਆਦਰਵਾਦ ਯੂਨੀਵਰਸਿਟੀ ਹੈ ਉਹਦੇ ਪ੍ਰੋਫੈਸਰਾਂ ਦੀਆਂ ਪੋਸਟਾਂ ਕੱਢੀਆਂ 38 ਪੰਜਾਬੀ ਦੀ ਸ਼ਰਤ ਹੀ ਖਤਮ ਕਰਤੀ ਸਹਿਕਾਰੀ ਖੰਡ ਮਿਲਦੀਆਂ ਪੋਸਟਰਾਂ 'ਚ ਤੇ ਯੂਨੀਵਰਸਿਟੀ ਦੇ ਪੋਸਟਰਾਂ ਦੇ ਵਿੱਚ ਨੋਟੀਫਿਕੇਸ਼ਨ ਸਰਕਾਰ ਦਾ ਵੀ ਕੋਈ ਲੋੜ ਨਹੀਂ ਪੰਜਾਬੀ ਤੁਸੀਂ ਪੜ੍ਹੇ ਹੋ ਨਹੀਂ ਪੜ੍ਹੇ ਤੁਸੀਂ ਇੱਕ ਵਾਰੀ ਅਪਲਾਈ ਕਰੋ ਜੇ ਤੁਸੀਂ ਉੱਥੇ ਸਿਲੈਕਟ ਹੋ ਜਾਂਦੇ ਹੋ ਭਰਤੀ ਹੋ ਜਾਂਦੇ ਆ ਤਾਂ ਤੁਸੀਂ ਤਿੰਨਾਂ ਸਾਲਾਂ ਦੇ ਵਿੱਚ ਕੋਈ ਵੀ ਪੇਪਰ ਦੇ ਜਿਹੜਾ ਪੰਜਾਬੀ ਦਾ ਇੱਕ ਟੈਸਟ ਹੈ ਉਹਨੂੰ ਪਾਸ ਕਰਦੇ ਹੋ ਤਿੰਨ ਸਾਲ ਦੇ ਵਿੱਚ ਨੌਕਰੀ ਜੁਆਇਨ ਕਰਨ ਤੋਂ ਬਾਅਦ ਸਾਨੂੰ ਕੋਈ ਪਰਵਾਹ ਨਹੀਂ ਲੱਗੇ ਲੋਹੇ ਦੇ ਮਗਰ ਖੱਦ ਹੋ ਗਈ ਯਾਰ ਕਿੱਥੇ ਖੜੇ ਹੋ ਹੋਰ ਆ ਜਾਓ ਆ ਐਸਆਰ ਹਲੇ ਹੋਰ ਤੁਹਾਨੂੰ ਦੱਸ ਦਿੰਨਾ ਹੈ ਆ ਬਿਹਾਰ ਪਤਾ ਕਿਵੇਂ ਜਿੱਤ ਗਈ ਬੀਜੇਪੀ ਤੇ ਦੂਜਿਆਂ ਨਾਲ ਗੱਠ ਜੋੜ 200 ਤੋਂ ਉੱਪਰ ਕਿਵੇਂ ਸ਼ਿੱਟਾਂ ਲੈ ਗਏ ਆ 60 ਤੋਂ 70 ਲੱਖ ਬਿਹਾਰ ਦੇ ਵਿੱਚ ਐਸਆਰ ਦੇ ਤਹਿਤ ਸਰ ਦੇ ਤਹਿਤ ਜਿਹੜੀ ਨਵੀਂ ਮਰਦਮਸ਼ਿਮਾਰੀ ਸ਼ੁਰੂ ਕੀਤੀ ਹੈ 60 ਤੋਂ 70 ਲੱਖ ਵੋਟ ਕੱਟੀ ਗਈ ਉੱਥੇ ਤੇ ਵੋਟਾਂ ਬਣਾਈਆਂ ਪਤਾ ਕਿਵੇਂ ਗਈਆਂ ਇੱਕ ਅਡਰੈਸ ਦੇ ਉੱਤੇ ਇੱਕ ਟਿਕਾਣੇ ਇੱਕ ਪਤੇ ਦੇ ਉੱਤੇ 2-2 250 ਵੋਟ 5-500 ਵੋਟ ਜਾਲੀ ਬਣਾ ਕੇ ਜਿੱਤੇ ਨੇ ਬਿਹਾਰ ਦੀਆਂ ਚੋਣਾਂ ਇਹ ਉਹੀ ਕੁਝ ਪੰਜਾਬ ਚ ਹੁਣ ਸਤਾਈ ਚ ਯਾਦ ਰੱਖਿਓ ਪਰ ਸੋਨੂ ਕੀ ਪ੍ਰਵਾਹ ਸੋਡੀ ਦੀ ਸਿਹਤ ਤੇ ਅਸਨਾ ਮੈਂ ਕਹਿੰਦਾ ਕਦੇ ਅੱਜ ਗੁਰੂ ਨਾਨਕ ਪਾਤਸ਼ਾਹ ਚ ਆ ਜਾਣ ਗੁਰੂ ਗੋਬਿੰਦ ਸਿੰਘ ਆ ਜਾਣ ਉਹ ਕਦੇ ਵੋਟਾਂ ਚ ਖੜੇ ਹੋ ਜਾਂਦਾ ਤਾਂ ਲੋਕ ਉਹਨਾਂ ਨੂੰ ਵੀ ਇਨਕਾਰ ਦੇਣਗੇ ਬਾਈ ਪੰਜਾਬ ਦੇ ਲੋਕੋ ਤਾਂ ਹਮਾਰੋਂਗੇ ਵੇ ਪਿੱਟੋਂਗੇ ਕੜਪਿਆ ਕਰੂੰ ਸਾਡੀਆਂ ਗੱਲਾਂ ਨੂੰ ਚੇਤੇ ਕਰਿਆ ਕਰੋਂਗੇ